ਇਹ ਕਾਲੀਆਂ ਐਨਕਾਂ ਲਾਉਣ ਵਾਲੀ ਕੁੜੀ ਕੋਈ ਮਾਡਲ ਨਹੀਂ ਹੈ, ਕੋਈ ਐਕਟਰੈਸ ਨਹੀਂ ਹੈ, ਸਗੋਂ ਬਠਿੰਡਾ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਨੇ ਤੇ ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਗ੍ਰਿਫਤਾਰੀ ਕਿਉਂ ਹੋਈ ਹੈ, ਵਜ੍ਹਾ ਸੁਣ ਕੇ ਤੁਸੀਂ ਵੀ ਬੜੇ ਹੈਰਾਨ ਹੋਵੋਗੇ। ਜੀ ਹਾਂ, ਇਹਨਾਂ ਦੀ ਥਾਰ ਦੇ ਵਿੱਚੋਂ ਚਿੱਟਾ ਬਰਾਮਦ ਕੀਤਾ ਗਿਆ। ਤਾਂ ਬਿਲਕੁਲ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਤੇ ਜਦੋਂ ਹੀ ਪੁਲਿਸ ਨੂੰ ਸੂਚਨਾ ਮਿਲਦੀ ਹੈ, ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਅਚਾਨਕ ਚੈਕਿੰਗ ਕੀਤੀ ਜਾਂਦੀ ਹੈ ਤੇ ਥਾਰ ਦੇ ਵਿੱਚੋਂ ਚਿੱਟਾ ਜਿਹੜਾ ਬਰਾਮਦ ਕਰ ਲਿਆ ਜਾਂਦਾ ਹੈ। ਫਿਲਹਾਲ ਦੱਸ ਦਈਏ ਕਿ ਇਸ ਦਾ ਨਾਮ ਅਮਨਦੀਪ ਕੌਰ ਹੈ ਤੇ ਇਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਬਠਿੰਡਾ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਦੀ ਪੋਸਟ ਤੇ ਇਹ ਮੈਡਮ ਨਿਯੁਕਤ ਸੀ। ਤਾਂ ਬਿਲਕੁਲ ਵਰਦੀ ਦੇ ਵਿੱਚ ਰੀਲਾਂ ਪਾਉਂਦੀ ਸੀ, ਆਪਣੇ ਆਪ ਨੂੰ ਮਾਡਲ ਦਿਖਾਉਂਦੀ ਸੀ। ਹੁਣ ਇਹਨਾਂ ਦੀ ਥਾਰ ਦੇ ਵਿੱਚੋਂ ਚਿੱਟਾ ਜਿਹੜਾ ਬਰਾਮਦ ਕਰ ਲਿਆ ਗਿਆ। ਤੁਸੀਂ ਖੁਦ ਸੋਚੋ, ਦੇਸ਼ ਦੇ ਕਹਿ ਸਕਦੇ ਇੱਕ ਅਜਿਹੀ ਵਰਦੀ ਪਾ ਕੇ ਜਿਹੜੀ ਸਾਡੇ ਸਾਰੇ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਂਦੀ ਹੈ, ਸਾਨੂੰ ਸਭ ਨੂੰ ਇਹ ਲੱਗਦਾ ਹੈ ਕਿ ਸਾਡੇ ਦੇਸ਼ ਦੀ ਇਹ ਰੱਖਿਆ ਕਰਦੇ ਨੇ, ਸਾਡੇ ਪੰਜਾਬ ਦੀ ਰੱਖਿਆ ਕਰਦੇ ਨੇ। ਜੇਕਰ ਅਜਿਹੇ ਲੋਕ ਵਰਦੀਆਂ ਪਾ ਕੇ ਆਪਣੀਆਂ ਹੀ ਥਾਰਾਂ ਦੇ, ਆਪਣੀਆਂ ਗੱਡੀਆਂ ਦੇ ਵਿੱਚ ਚਿੱਟਾ ਵੇਚਣ ਜਾਂ ਚਿੱਟਾ ਰੱਖਣ, ਕਿੰਨਾ ਕੁ ਜਾਇਜ਼ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਸਿਰਫ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਜਾਂ ਫਿਰ ਇਹਨਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਹੈ? ਆਪਣੀ ਰਾਏ ਹੈ ਜਿਹੜੀ ਸਾਡੇ ਨਾਲ ਜ਼ਰੂਰ ਸਾਂਝੀ ਕਰੋ।